ਚਾਰਾ ਲੈਣ ਜਾਂਦੀ ਔਰਤ ਤੇ ਅਵਾਰਾ ਕੁੱਤਿਆਂ ਦੇ ਝੁੰਡ ਨੇ ਕੀਤਾ ਅਟੈਕ। ਨੋਚ-ਨੋਚ ਕੇ ਮਹਿਲਾ ਨੂੰ ਦਿੱਤੀ ਬੇਹੱਦ ਦਰਦਨਾਕ ਮੌਤ। ਇੱਕ ਮਹੀਨੇ ਤੋਂ ਵੀ ਘੱਟ ਸਮੇਂ 'ਚ ਹੋਈ ਚੌਥੀ ਮੌਤ।
ਜੀ ਹਾਂ, ਇਹ ਆਦਮਖੋਰ ਆਵਾਰਾ ਕੁੱਤੇ ਇੱਕ ਮਹਿਲਾ ਦਾ ਕਾਲ ਬਣ ਗਏ। ਇਹਨਾਂ ਆਵਾਰਾ ਕੁੱਤਿਆਂ ਨੇ ਇੱਕ ਮਹਿਲਾ ਨੂੰ ਅਜਿਹੀ ਦਰਦਨਾਕ ਮੌਤ ਦਿੱਤੀ ਜਿਸ ਦੇ ਬਾਰੇ ਸੁਣਨ ਵਾਲਾ ਹਰ ਸ਼ਖਸ ਦੰਗ ਰਹਿ ਗਿਆ ਅਤੇ ਇਸ ਮਹਿਲਾ ਦੀ ਲਾਸ਼ ਤਾਂ ਅਜਿਹੇ ਹਾਲਾਤਾਂ 'ਚ ਬਰਾਮਦ ਹੋਈ ਜਿਸ ਨੂੰ ਵੇਖ ਕੇ ਖੁਦ ਨੂੰ ਮਜ਼ਬੂਤ ਦਿਲ ਦਾ ਸਮਝਣ ਵਾਲੇ ਲੋਕ ਵੀ ਕੰਬ ਉੱਠੇ ਨੇ। ਅਤੇ ਸਾਡੀ ਅਗਲੀ ਰਿਪੋਰਟ, ਇਹ ਅਗਲੀਆਂ ਤਸਵੀਰਾਂ ਤੁਸੀਂ ਵੀ ਜ਼ਰਾ ਜਿਗਰਾ ਰੱਖ ਕੇ ਵੇਖਿਓ।
ਜੀ ਹਾਂ, ਅਵਾਰਾ ਕੁੱਤਿਆਂ ਦੇ ਅਟੈਕ ਦਾ ਇੱਕ ਅਜਿਹਾ ਮਾਮਲਾ, ਕੁਝ ਅਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਜੋ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ। ਇੱਕ ਮਹਿਲਾ ਨੂੰ ਅਜਿਹੀ ਦਰਦਨਾਕ ਮੌਤ ਦਿੱਤੀ ਗਈ ਜਿਸ ਬਾਰੇ ਸੁਣ ਕੇ ਜੱਲਾਦ ਦੀ ਵੀ ਰੂਹ ਕੰਬ ਉੱਠੇ। ਇਸ ਮਹਿਲਾ ਦੀ ਮ੍ਰਿਤਕ ਦੇਹ ਦੀ ਤਾਂ ਅਜਿਹੀ ਹਾਲਤ ਹੋ ਚੁੱਕੀ ਸੀ ਜਿਸ ਨੂੰ ਵੇਖ ਕੇ ਮਜ਼ਬੂਤ ਦਿਲ ਮੰਨੇ ਜਾਂਦੇ ਪੁਲਿਸ ਮੁਲਾਜ਼ਮ ਵੀ ਦਹਿਲ ਗਏ। ਇੱਕ ਵਾਰ ਤਾਂ ਆਪਣੀਆਂ ਨਜ਼ਰਾਂ ਫੇਰਨ ਦੇ ਲਈ ਉਹ ਵੀ ਮਜਬੂਰ ਹੋ ਗਏ। ਜੀ ਹਾਂ, Sultanpur Lodhi ਦੇ ਪਿੰਡ ਪੱਸਣ ਕਦੀਮ ਤੋਂ ਇੱਕ ਬੇਹੱਦ ਦਰਦਨਾਕ ਘਟਨਾ ਸਾਹਮਣੇ ਆਈ ਹੈ। ਇੱਥੇ ਅਵਾਰਾ ਕੁੱਤਿਆਂ ਦੀ ਦਹਿਸ਼ਤ ਵੇਖਣ ਨੂੰ ਮਿਲੀ ਹੈ। ਪਿੰਡ 'ਚ ਅਵਾਰਾ ਕੁੱਤਿਆਂ ਨੇ ਇੱਕ ਪ੍ਰਵਾਸੀ ਮਹਿਲਾ ਤੇ ਅਟੈਕ ਕਰ ਦਿੱਤਾ। ਅਵਾਰਾ ਕੁੱਤੇ ਇਸ ਮਹਿਲਾ ਨੂੰ ਨੋਚ-ਨੋਚ ਕੇ ਖਾ ਗਏ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਦਕਿ ਅਵਾਰਾ ਕੁੱਤਿਆਂ ਦੇ ਇਸ ਅਟੈਕ 'ਚ ਇੱਕ ਹੋਰ ਮਹਿਲਾ ਜ਼ਖਮੀ ਵੀ ਹੋ ਗਈ ਹੈ, ਜੋ ਕਿ ਫਿਲਹਾਲ ਹਸਪਤਾਲ 'ਚ ਜ਼ੇਰੇ ਇਲਾਜ ਹੈ।
ਸਾਹਮਣੇ ਜਿਹੜੀ ਆ ਇੱਕ ਅ, ਔਰਤ ਦੀ ਜਿਹੜੀ ਆ ਉਹ ਦੇਖ ਸਕਦੇ ਆ, ਔਰਤ ਜੋ ਕਿ ਪੱਠੇ ਲੈਣ ਗਈ ਸ਼ਾਮ ਨੂੰ, ਪਰ ਉਹਨਾਂ ਨੂੰ ਜਿਹੜਾ ਜਿੰਦੀ ਨੂੰ ਜਿਹੜਾ ਵਾ ਉਹਨਾਂ ਨੇ ਕੁੱਤਿਆਂ ਨੇ ਜਿਹੜਾ ਨੋਚ ਨੋਚ ਕੇ ਖਾ ਲਿਆ। ਉਸ ਦੇ ਪ੍ਰਾਈਵੇਟ ਪਾਰਟਸ ਔਰ ਅੱਖਾਂ, ਉਸ ਦੇ ਧੌਣ, ਗਰਦਨ ਜਿਹੜੀ ਆ ਉਸ ਨੂੰ ਜਿਹੜਾ ਨੋਚ ਨੋਚ ਕੇ ਜਿਹੜਾ ਇੰਨੀ ਬੇਰਹਿਮੀ ਦੇ ਨਾਲ ਕੁੱਤਿਆਂ ਨੇ ਜਿਹੜਾ ਉਹ ਹਮਲਾ ਕੀਤਾ।
ਮਿਲੀ ਜਾਣਕਾਰੀ ਮੁਤਾਬਕ ਰਾਮਪਰੀ ਦੇਵੀ ਨਾਮ ਦੀ ਇਹ ਮਹਿਲਾ ਪਸ਼ੂਆਂ ਦੇ ਲਈ ਹਰਾ ਚਾਰਾ ਲੈਣ ਦੇ ਲਈ ਗਈ ਸੀ, ਜਿਸ ਤੇ ਰਾਹ 'ਚ ਆਵਾਰਾ ਕੁੱਤਿਆਂ ਨੇ ਅਟੈਕ ਕਰ ਦਿੱਤਾ, ਹਮਲਾ ਕਰ ਦਿੱਤਾ। ਇਹਨਾਂ ਆਦਮਖੋਰ ਕੁੱਤਿਆਂ ਨੇ ਮਹਿਲਾ ਦੇ ਸਰੀਰ ਦੀ ਤਾਂ ਅਜਿਹੀ ਹਾਲਤ ਕਰ ਦਿੱਤੀ ਕਿ ਮਹਿਲਾ ਦੀ ਖੋਪੜੀ ਤੱਕ ਨਜ਼ਰ ਆਉਣ ਲੱਗੀ। ਜੀ ਹਾਂ, ਤਸਵੀਰਾਂ ਇੰਨੀਆਂ ਭਿਆਨਕ ਨੇ ਕਿ ਇਹਨਾਂ ਤਸਵੀਰਾਂ ਨੂੰ ਧੁੰਦਲਾ ਕੀਤੇ ਬਗੈਰ ਅਸੀਂ ਤੁਹਾਨੂੰ ਵਿਖਾ ਨਹੀਂ ਸਕਦੇ।
ਗੱਲ ਜ਼ਰੂਰ ਹੋਇਆ ਵਾ ਸਰ, ਅੰਦਰ ਲੈ ਜਾ ਕੇ ਕੁੱਟਣ ਡਏ ਲੰਮਾ ਪਾ ਕੇ। ਨਹੀਂ ਵੀ ਮੰਨਣ ਡਿਆ ਵਾ ਤਾਂ ਵੀ ਕਹਿੰਦਾ ਤੂੰ ਤੇਰੀ ਘਰ ਦੀ ਕਿੱਦਾਂ ਮੁੱਕੀ ਆ, ਕਿੱਦਾਂ ਤੂੰ ਮਾਰ ਕੇ ਸਿੱਟ ਆਇਆ, ਕੁੱਤੇ ਨੇ ਖਾ ਲਿਆ ਤਾਂ ਹੁਣ ਕੁੱਤੇ ਦਾ ਨਾਮ ਲੈਣ ਡਿਆ ਤੁਸੀਂ।
ਸਵੇਰ ਦੀ ਪੁਲਿਸ ਰਿਪੋਰਟ ਨਹੀਂ ਕੀਤੀ ਯਾਰ, ਸੱਤ ਵਜੇ ਦੇ ਭੱਜੇ ਫਿਰਦੇ ਆ।
ਤੂੰ ਦਾਰੂ ਪੀਨਾ ਵਾ, ਇਹ ਕਰਦਾ ਵਾ, ਉਹ ਕਰਦਾ ਵਾ, ਹੈਂ।
ਚੌਥਾ ਕੇਸ ਹੋ ਗਿਆ, ਚੌਥਾ।
ਮੋਬਾਈਲ ਖੋਹ ਲਿਆ ਮੇਰਾ ਹੋਰ ਅੰਦਰ ਲੈ ਜਾ ਕੇ। ਜੇ ਇਹਨਾਂ ਨੂੰ ਫੋਨ ਲਾਇਆ ਤਾਂ ਫੋਨ ਨਾ ਚੱਕਣ ਦੇਵੇ, ਮੇਰਾ ਤਾਂ ਫੋਨ ਉੱਥੇ ਰੱਖ ਲਿਆ ਆਪਦੇ ਕਾਊਂਟਰ ਤੇ ਇਹਨੇ। ਇਹ ਕੋਈ ਗੱਲ ਹੁੰਦਾ ਵਾ?
ਹੂੰ, ਕੌਣ ਸੀ
ਉਹ ਜਿਹੜਾ ਇੱਥੇ ਉਹ ਥਾਣੇਦਾਰ ਹੈਗਾ ਜਿਹੜਾ ਮੇਨ,
ਥਾਣੇ ਵਾਲੇ
ਮੇਨ, ਕੀ ਨਾਮ?
ਮੈਨੂੰ ਨਹੀਂ ਪਤਾ ਹੈਗਾ ਨਾਮ ਦਾ, ਇਹਨਾਂ ਨੂੰ ਪਤਾ ਹੋਣਾ ਭਾਜੀ ਨੂੰ ਸੁਣੀ।
ਤੇ ਹੁਣ ਕਿਸ ਤਰ੍ਹਾਂ ਛੱਡਿਆ?
ਜਸਿੰਦਰ ਉਹਨਾਂ ਨਾਲ ਹੀ।
ਹੁਣ ਸਰਪੰਚ ਸਾਹਿਬ ਗਿਆ ਤਾਂ ਮੈਨੂੰ ਛਡਾ ਕੇ ਲਿਆਏ ਆ। ਦੇਖੋ ਸਰ, ਆਹ ਹੱਥ ਤੇ ਕੁੱਟਿਆ ਸਰ, ਆਹ ਦੇਖ ਲਓ, ਕੰਨ ਤੇ ਮਾਰਿਆ ਹੈਗਾ ਸਰ, ਆਹ ਇਧਰਲੇ ਕੰਨ ਤੇ ਮਾਰਿਆ, ਬੱਖਿਆਂ ਤੇ ਮਾਰਿਆ ਸਰ, ਇੱਥੇ ਵੀ, ਇੱਥੇ ਲੱਤ ਤੇ ਵੀ ਮਾਰਿਆ ਸਰ।
ਲੱਕ 'ਚ ਮਾਰਿਆ, ਲੱਕ 'ਚ ਵੀ ਮਾਰਿਆ ਵਾ।
ਲੰਮਾ ਪਾ ਪਾ ਕੇ ਮੇਰਾ ਹੱਥ ਕਹਿੰਦਾ ਮੈਂ ਮਰੋੜ ਕੇ ਤੋੜ ਦੇਣਾ, ਤਾਂ ਕਿੱਦਾਂ ਮਾਰਿਆ ਤੂੰ ਆਪਦੀ ਘਰ ਦੇ ਨੂੰ ਹੈ? ਇਹ ਕੋਈ ਕਾਨੂੰਨ ਹੋਇਆ ਸਰ? ਮੈਨੂੰ ਦੱਸ ਦਿਓ ਕੀ ਨਿਆਂ ਮੈਨੂੰ ਦੇਣ ਦੇ ਤੁਸੀਂ? ਇੱਕ ਮੇਰਾ ਘਰ ਤੇ ਮੁੱਕ ਗਿਆ ਵਾ, ਮੈਂ ਨਿਆਣਿਆਂ ਨੂੰ ਬੱਚਿਆਂ ਨੂੰ ਕਿੱਦਾਂ ਪਾਲਾਂਗੇ ਸਰ? ਦੋ ਮੈਨੂੰ ਵੀ ਨਿਆਂ ਦਿਓ।
ਇਹਨਾਂ ਦਾ ਕੁਝ ਦਿਨ ਪਹਿਲਾਂ ਜਿਹੜੀ ਹੈ ਇਹਨਾਂ ਦੀ ਮਾਂ ਨੂੰ ਵੀ ਇਸੇ ਤਰ੍ਹਾਂ ਜਿਹੜਾ ਕੁੱਤਿਆਂ ਨੇ ਨੋਚ-ਨੋਚ ਖਾ ਲਿਆ ਸੀ, ਉਹ ਜੇਰੇ ਇਲਾਜ ਨੇ। ਕੀ ਕਹਿਣਾ ਜੀ? ਕਹਾਂ ਗਏ?
ਕੁੱਤੇ ਨੂੰ ਸਾਰੇ ਖਾ ਗਿਆ, ਇੱਥੇ ਵੀ ਖਾ ਗਿਆ, ਇੱਥੇ ਔਰ ਇੱਥੇ ਇੱਥੇ ਪੀਠ 'ਚ ਵੀ ਖਾ ਗਿਆ ਪੂਰਾ।
ਕਿਤਨੇ ਦੇਰ ਦਿਨ ਪਹਿਲਾਂ ਕੀ ਬਾਤ ਹੈ ਜੀ?
बस पाँच छः दिन आया बस।
ਜ਼ਿਆਦਾ ਦਸ ਦਿਨ ਹੋ ਗਏ। ਓਕੇ,
हाँ जी वही पाँच
ਪੰਜ ਦਿਨ
ਹੁਣ ਹੁਣ ਉਹ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਹਾਲਾਤ ਹੈ ਉਸਕੇ?
सात दिन। वो हालात हैगा पूरा सीरियस हैगा, वो दवाई चलता हॉस्पिटल से हैगा कपूरथले।
ਸੀਰੀਅਸ।
ਪਿੰਡ ਵਾਸੀਆਂ ਮੁਤਾਬਕ ਅਵਾਰਾ ਆਦਮਖੋਰ ਕੁੱਤਿਆਂ ਦੇ ਅਟੈਕ ਕਾਰਨ ਹੋਈ ਇਹ ਇਲਾਕੇ 'ਚ ਚੌਥੀ ਮੌਤ ਹੈ। ਅਵਾਰਾ ਕੁੱਤੇ ਹੁਣ ਤੱਕ ਕਿੰਨੇ ਹੀ ਭੇਡੂ ਅਤੇ ਪਸ਼ੂਆਂ ਨੂੰ ਖਾ ਚੁੱਕੇ ਨੇ, ਇਸ ਦਾ ਤਾਂ ਕੋਈ ਹਿਸਾਬ ਵੀ ਨਹੀਂ। ਉਹਨਾਂ ਮੰਗ ਕੀਤੀ ਕਿ ਪ੍ਰਸ਼ਾਸਨ ਕੁਝ ਕਰੇ, ਇਹਨਾਂ ਅਵਾਰਾ ਆਦਮਖੋਰ ਕੁੱਤਿਆਂ ਤੋਂ ਉਹਨਾਂ ਦੀ ਰਾਖੀ ਕਰੇ। ਉੱਥੇ ਹੀ ਇਸ ਮੰਦਭਾਗੀ ਘਟਨਾ ਬਾਰੇ ਪੁਲਿਸ ਦਾ ਕਹਿਣਾ ਸੀ, ਮ੍ਰਿਤਕ ਦੇਹ ਮੋਰਚਰੀ 'ਚ ਰਖਵਾ ਦਿੱਤੀ ਗਈ ਹੈ ਤੇ ਮਾਮਲੇ 'ਚ ਅਗਲੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਾਡੇ ਨਾਲ ਜਿਹੜੇ ਆ ਪਿੰਡ ਦੇ ਵਾਸੀ ਵੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਕੀ ਲੱਗਦਾ ਜਿਸ ਤਰ੍ਹਾਂ ਕੁੱਤਿਆਂ ਵੱਲੋਂ ਜਿਹੜਾ ਲਗਾਤਾਰ ਜਿਹੜਾ ਇਨਸਾਨਾਂ ਤੇ ਹਮਲਾ ਕੀਤਾ ਜਾ ਰਿਹਾ, ਇਨਸਾਨਾਂ ਨੂੰ ਜਿਹੜਾ ਨੋਚਿਆ ਜਾ ਰਿਹਾ ਵਾ, ਨੋਚ ਨੋਚ ਕੇ ਖਾ ਲਿਆ, ਕੀ ਕਹਿਣਾ ਜੀ ਇਸ?
ਦੇਖੋ ਜੀ, ਇਹ ਇੱਥੇ ਕੁੱਤਿਆਂ ਦਾ ਇੰਨਾ ਆਤੰਕ ਆ ਬਈ ਦਸ ਦਸ ਪੰਦਰਾਂ ਪੰਦਰਾਂ ਦੀਆਂ ਟੋਲੀਆਂ ਵਿੱਚ ਘੁੰਮ ਰਹੇ ਆ। ਕੁਛ ਦਿਨ ਪਹਿਲੋਂ, ਦਸ ਪੰਦਰਾਂ ਦਿਨ ਪਹਿਲੋਂ ਇੱਕ ਪ੍ਰਵਾਸੀ ਬੱਚਾ ਅੱਠ ਨੌ ਸਾਲ ਦਾ ਨੋਚ ਨੋਚ ਕੇ ਇੰਨੀ ਬੁਰੀ ਹਾਲਤ ਦੇ ਨਾਲ ਖਾਧਾ ਵੀ ਜਿਹੜਾ ਨਾ ਦੇਖਣ ਯੋਗ ਸੀ, ਅੱਖਾਂ ਬਾਹਰ, ਮੂੰਹ ਬਾਹਰ, ਸਾਰਾ ਕੁਝ ਬੁਰਾ ਹਾਲ। ਉਸ ਤੋਂ ਬਾਅਦ ਇੱਕ ਪ੍ਰਵਾਸੀ ਔਰਤ ਜੋ ਕਿ ਆਪਣਾ ਗੁਜ਼ਾਰਾ ਕਰ ਰਹੀ ਸੀ ਤੇ ਉਹ ਦੋਨੋਂ ਮੀਆਂ ਬੀਵੀ, ਉਹਨੂੰ ਉਹਨਾਂ ਨੇ ਇੰਨਾ ਨੋਚ ਨੋਚ ਕੇ ਖਾਧਾ, ਉਹਨੂੰ ਸਿਵਲ ਹਸਪਤਾਲ ਸੁਲਤਾਨਪੁਰ ਕਰਾਇਆ ਗਿਆ। ਉਸ ਤੋਂ ਬਾਅਦ ਉਹਨੂੰ ਰੈਫਰ ਕੀਤਾ ਕਪੂਰਥਲੇ, ਜਿੱਥੇ ਉਹ ਜੇਰੇ ਇਲਾਜ ਆ। ਉਸ ਤੋਂ ਬਾਅਦ ਅੱਜ ਇਹ ਤਾਂ ਬਿਲਕੁਲ ਹੀ ਦੇਖਣ ਯੋਗ ਹੀ ਨਹੀਂ ਹੈ। ਉਸ ਤੋਂ ਬਾਅਦ ਇੱਕ ਬੂਸੋਵਾਲ, ਉੱਥੇ ਨੋਚ ਨੋਚ ਕੇ ਖਾਧਾ। ਉਸ ਤੋਂ ਬਾਅਦ ਇੱਕ ਭੇਡ ਖਾ ਲਈ ਇਹਨਾਂ ਨੇ। ਇਹ ਤੇ ਇੰਨਾ ਤੰਗ ਆ, ਅਸੀਂ ਇਹ ਪ੍ਰਸ਼ਾਸਨ ਮੂਹਰੇ ਪੁਰਜ਼ੋਰ ਅਪੀਲ ਕਰਦੇ ਆ ਵੀ ਇਹਨਾਂ ਨੂੰ ਘੱਟੋ ਘੱਟ ਨੱਥ ਪਾਈ ਜਾਵੇ। ਡੀਸੀ ਸਾਹਿਬ ਮੂਹਰੇ ਬੇਨਤੀ ਆ।
ਕਿ ਇੱਕ ਲੇਡੀ ਸੀ ਜਿਹਨੂੰ ਰਾਤੀ ਕੱਲ ਸ਼ਾਮ ਨੂੰ ਕੁੱਤਿਆਂ ਨੇ ਅ, ਖਾ ਲਿਆ ਤੇ ਉਹਦੀ ਡੈਥ ਹੋ ਗਈ ਆ। ਐਕਚੁਅਲੀ ਸਾਨੂੰ ਸਵੇਰੇ ਇਨਫੋਰਮ ਕੀਤਾ ਇਹਨਾਂ ਨੇ, ਘਟਨਾ ਕੱਲ ਸ਼ਾਮ ਦੀ ਆ। ਸਾਨੂੰ ਹੁਣੇ ਮਿਲਿਆ ਖਬਰ ਤੇ ਹੁਣੇ ਮੈਂ ਇੱਥੇ ਮੌਕੇ ਤੇ ਆ ਗਿਆ। ਤੇ ਇਹ ਤੋਂ ਪਹਿਲਾਂ ਵੀ ਇਹਨਾਂ ਦੇ ਦੱਸਣ ਮੁਤਾਬਕ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਪਹਿਲਾਂ ਵੀ ਇੱਕ ਦੋ ਘਟਨਾਵਾਂ ਹੋਈਆਂ ਇੱਥੇ। ਹਾਂਜੀ, ਇੱਕ ਪਹਿਲਾਂ ਬੱਚੇ ਦੀ ਕਹਿੰਦੇ ਡੈਥ ਹੋਈ ਆ ਤੇ ਇੱਕ ਇਹ ਹੋਈ ਆ। ਤੇ ਅਸੀਂ ਕਰ ਰਹੇ ਇਹਦਾ ਅ, ਪ੍ਰਸ਼ਾਸਨ ਨਾਲ ਗੱਲ ਕਰ ਰਹੇ ਹਾਂ।
ਵਜ੍ਹਾ ਜਿਹੜੇ ਕੁੱਤੇ ਹੀ ਦੱਸ ਰਹੇ, ਕੁੱਤੇ ਨੋਚ ਨੋਚ ਕੇ ਖਾ।
ਕੁੱਤੇ ਅਵਾਰਾ ਕੁੱਤੇ ਨੇ, ਕੋਈ ਅੱਡਾ ਰੂੜੀ ਇੱਥੇ ਨੇੜੇ ਤੇੜੇ, ਉੱਥੇ ਪੰਦਰਾਂ ਵੀਹ ਕੁੱਤੇ ਬੈਠਦੇ ਨੇ ਤੇ ਉਹ ਅ, ਅਕਸਰ ਅੱਜ ਕੱਲ੍ਹ ਇਨਸਾਨਾਂ ਨੂੰ ਵੱਢਣ ਲੱਗ ਪਏ ਆ।
ਤੇ ਇਹਨਾਂ ਦਾ ਅਸੀਂ ਹੱਲ ਕਰਦੇ ਹਾਂ ਪ੍ਰਸ਼ਾਸਨ ਨਾਲ ਰਲ ਕੇ। ਐਸਡੀਐਮ ਸਾਹਿਬ ਕੋਲ ਜਾਂਦੇ ਹਾਂ ਅਸੀਂ ਵੀ, ਪਿੰਡ ਵਾਲੇ ਵੀ ਜਾਣਗੇ ਤੇ ਜੋ ਵੀ ਇਹਦਾ ਅ, ਹੱਲ ਆਊਗਾ, ਇਲਾਕਾ ਨਿਵਾਸੀਆਂ ਨੂੰ ਮੈਂ ਇਹ ਯਕੀਨ ਦਿਵਾਉਣਾ ਚਾਹੁੰਦਾ ਕਿ ਜਲਦ ਤੋਂ ਜਲਦ ਅਸੀਂ ਇਹਨਾਂ ਦਾ ਹੱਲ ਕਰਾਂਗੇ।
ਮਹਿਲਾ ਦੇ ਤਿੰਨ ਛੋਟੇ-ਛੋਟੇ ਬੱਚੇ ਵੀ ਨੇ, ਜਿਨ੍ਹਾਂ ਦੀ ਮਾਂ ਨੂੰ ਇਹਨਾਂ ਆਵਾਰਾ ਕੁੱਤਿਆਂ ਨੇ ਖੋਹ ਲਿਆ। ਇਲਾਕੇ ਦੇ ਲੋਕ ਇਹਨਾਂ ਆਦਮਖੋਰ ਕੁੱਤਿਆਂ ਕਾਰਨ ਹੁਣ ਆਪਣੇ ਘਰਾਂ ਚੋਂ ਬਾਹਰ ਨਿਕਲਣ ਤੋਂ ਵੀ ਡਰਨ ਲੱਗ ਪਏ ਨੇ। ਆਵਾਰਾ ਕੁੱਤਿਆਂ ਦੀ ਦਹਿਸ਼ਤ ਦਾ ਇਹ ਕੋਈ ਪਹਿਲਾ ਮਾਮਲਾ ਵੀ ਨਹੀਂ। ਲੋੜ ਹੈ ਪ੍ਰਸ਼ਾਸਨ ਅਤੇ ਸਰਕਾਰ ਆਵਾਰਾ ਕੁੱਤਿਆਂ ਦੀ ਇਸ ਸਮੱਸਿਆ ਦਾ ਹੱਲ ਕੱਢੇ, ਇਹਨਾਂ ਆਦਮਖੋਰਾਂ ਤੋਂ ਇਨਸਾਨਾਂ ਨੂੰ ਬਚਾਵੇ। PTC News ਦੇ ਲਈ Sultanpur Lodhi ਤੋਂ ਚਰਨਜੀਤ ਢਿੱਲੋਂ ਦੀ ਰਿਪੋਰਟ।